ਤੁਹਾਨੂੰ ਪੈਟਰੋਲ ਪੰਪ ਤੇ ਜਾ ਕੇ ਮਿਲਾਂਗੇ। ਚਲੋ। ਹੁਣ ਸ਼ੁਰੂਆਤ ਕਰਦੇ ਹਾਂ। ਅੱਜ ਦਾ ਵਲੌਗ ਕੀ ਕੁਛ ਕਰਦੇ ਹਾਂ ਦਿਖਾਵਾਂਗੇ। ਤੇ ਚਲੋ, ਪਹਿਲਾਂ ਆਪਾਂ ਰੇਹੜੀ ਸਮਰਾਉਣੇ ਅੱਜ, ਫੇਰ ਖੇਤ ਭੇਜਾਂਗੇ ਇਹਨੂੰ। ਚਲੋ ਦੇਖਦੇ ਹਾਂ ਕਿੱਥੇ ਤੱਕ ਜਾਂਦੇ ਆ। ਠੀਕ। ਇਹਦਾ ਇੱਕ ਸਾਈਡ ਦਾ ਮਗਰਾਟ ਉਖੜ ਗਿਆ ਸੀ ਮਗਲੇ ਟਾਇਰਾਂ ਦਾ, ਉਹਦੇ ਵੈਲਡਿੰਗ ਕਰਾ ਕੇ ਸੈੱਟ ਕਰਾਉਣੇ ਆ। ਆਹ ਖੜਾ ਸੀ ਜੀ ਆਪਣਾ, ਇਹ ਖੇਤ ਜਾਣ ਤੋਂ ਲੇਟ ਹੋ ਜਾਂਦਾ। ਹੋਰ ਫਿਰ?
ਠੀਕ ਠਾਕ।
ਹੁਣ ਖੇਤ ਜਾਏਗਾ?
ਹਾਂ, ਹੁਣ ਖੇਤ ਜਾਣਾ।
ਘਰੇ ਫਿਰ ਦੁਪਹਿਰੀ ਆਏਗਾ ਹੁਣ ਤਾਂ?
ਹਾਂ, ਦੁਪਹਿਰੇ 3 ਵਜੇ।
3 ਵਜੇ। ਚੱਲ ਲਾ ਪਾਣੀ ਫਿਰ ਮੱਕੀ ਮੁੱਕੀ ਵਧੀਆ ਕਰ ਲਾ ਤਕੜੀ। ਦੇਖੋ ਰਾਹ ਜਾਂਦਾ ਆ, ਸਕੂਲ ਚੋਂ ਆਉਂਦੇ ਨੇ ਜਵਾਕ।
ਗਰਮੀ ਬਹੁਤ ਤੇਜ਼ ਆ ਹੈ।
ਅੱਜ ਗਰਮੀ ਬਹੁਤ ਪੈਂਦੀ ਆ, ਕੱਲ੍ਹ ਕਾਹਦੇ ਮੀਂਹ ਪਾ ਨੇ, ਅੱਜ ਗਰਮੈਸ਼ ਪੂਰੀ ਕਰਤੀ।
ਹੈ।
ਮੱਕੀਆਂ 'ਚ ਵੀ ਪੂਰੀ ਗਰਮੈਸ਼ ਮਾਰਦੀ ਅੱਜ ਤਾਂ।
ਬਚ ਕੇ ਰਿਹਾ ਜਾਂਦਾ ਹੈ, ਬਚ ਲੈ।
ਇਹਦਾ ਹੈ। ਤੁਹਾਨੂੰ ਪੰਪ ਤੇ ਜਾ ਕੇ ਮਿਲਾਂਗੇ। ਵੱਡੇ ਰੋਡ ਤੇ ਆ ਗਏ ਆਪਾਂ, ਪੰਪ ਦੇ ਲਵੇ ਲੱਗਣ ਵਾਲੇ ਹੋ ਗਏ ਬਸ। ਥਾਣਾ ਟੱਪਰ ਸਾਣੀ ਪੰਪ ਆਜੂ। ਆ ਸਲਾਈਟ ਰੋਡ ਆ ਗਿਆ।
ਗੋਬਿੰਦ ਸਿੰਘ ਐਮਐਲਏ ਦੀ ਕੋਠੀ।
ਆ ਥਾਣਾ ਆ ਗਿਆ ਜੀ। ਇੱਧਰ ਤੋਂ ਮਗਰ ਨਹੀਂ ਹੋ ਸਕਦਾ ਮੂਹਰੇ ਦੇਖ ਕੇ। ਚਲੋ, ਆ ਗਈ ਆਪਣੀ ਬਰਫ ਵਾਲੀ ਫੈਕਟਰੀ, ਜਦੋਂ ਬਰਫ ਮਿਲਦੀ ਆ ਬਾਹਰੇ ਸਿੱਧੀਆਂ। ਤੇ ਆ ਆਪਾਂ ਚੱਲ ਪਏ ਪੰਪ ਤੋਂ ਤੇਲ ਪਵਾ ਕੇ, ਤੇ ਹੁਣ ਤੁਹਾਨੂੰ ਘਰੇ ਜਾ ਕੇ ਮਿਲਾਂਗੇ।
250 ਤੇਲ ਕਿੰਨਾ ਪਾਇਆ ਨੇ?
ਹੈਂ?
250 ਤੇਲ ਕਿੰਨਾ ਪਾਇਆ?
2.5 ਲੀਟਰ।
ਇਹਨਾਂ ਫਿਰ ਚੀਜ਼ ਤਾਂ ਥੱਲੇ ਡਿੱਗੀ ਪਈ ਹੈ।
ਓਏ ਸੂਈ ਚੱਕਾਂਗੇ ਦੀ, ਘਰੇ ਜਾ ਕੇ ਚੱਕਾਂਗੇ, ਥੱਲੇ ਲੱਗੀ ਪਈ ਆ, ਨਾਲ ਚੁੱਕੀ ਪਈ ਆ ਉਹਦੇ।
ਕਾਹਦੇ ਨਾਲ ਜਿੱਤੀ ਪਈ ਹੈ?
ਉਹ ਡੰਡੇ ਨਾਲ ਨਹੀਂ ਹੈਗੀ, ਡੰਡਾ ਨਹੀਂ ਹੈਗਾ ਥੱਲੇ ਇਹਦੇ, ਦਾੜ ਦੇ ਨਾਲ ਹੱਥ ਜਿਹਾ ਮਾਰਿਆ, ਆਪੇ ਚੱਕ ਦੂ ਸੂਈ ਤਾਂ। ਦੱਬ ਕੇ ਮਾਰਨਾ ਪਊ ਇਹ। ਚੱਲ ਤੂੰ ਸਿੱਧਾ ਦੇਖ ਆਨੂੰ।
ਮੈਂ ਤਾਂ ਪੱਕਾ ਡਰਾਈਵਰ ਹਾਂ।
ਉਹ ਡਰਾਈਵਰ ਦਾ ਪੱਕਾ, ਕੋਈ ਆਪਣੇ ਕੋਈ ਗੱਡੀ ਗੁੱਡੀ ਆ ਗਈ ਫਿਰ ਔਖਾ ਹੋ ਜੂ। ਅਗਲੇ ਮਹੀਨੇ ਤੋਂ ਇੱਧਰਲੇ ਰੋਡਾਂ ਨੂੰ ਮੁੜਨ ਲੱਗ ਜਾਇਆ ਕਰਾਂਗੇ ਫਿਰ, ਇੱਥੋਂ ਆਏ ਸਿੱਧਾ ਸਲਾਈਡ। ਹਾਂ।
ਉਹ ਤੇ ਮੈਂ ਕੱਲ੍ਹ ਨੂੰ ਪਵਾਉਂ, ਉਹ ਤੇ ਮੈਂ ਪਰਸੋਂ ਨੂੰ ਪਵਾਉਂ।
ਅੱਛਾ।
ਪਰਸੋਂ ਨੂੰ ਆਪਾਂ ਨੇ ਰੇਹ ਪਾਵਾਂਗੇ, ਕੈ ਦਿਨ ਹੋ ਜਾਣਗੇ ਆਪਣੇ
ਕਿਹਨੂੰ?
ਰੇਹ ਪਾਏ ਨੂੰ?
21 ਨੂੰ ਪਾਇਆ ਤੀ।
ਹਾਂ, ਤੇ ਲਿਖਿਆ ਹੋਊ ਤੇਰੇ ਕੋਲੇ।
21 ਨੂੰ ਪਾਇਆ ਤੀ, ਛੇਵਾਂ ਦਿਨ ਤੀ ਉਹਦੇ, 21 ਨੂੰ, ਪੰਜਵਾਂ ਦਿਨ ਦੀ ਪਤਾ ਨਹੀਂ ਛੇਵਾਂ ਦੀ।
ਹਾਂ, ਅੱਜ ਕਾ ਹੋ ਗਈ?
ਅੱਜ ਹੋ ਗਈ ਆਪਣੀ 27।
ਕੈ ਦਿਨ ਹੋ ਗਏ?
7 ਦਾ, ਸੱਤਵਾਂ ਦਿਨ ਅੱਜ। ਕੱਲ੍ਹ ਨੂੰ 8 ਦਿਨ ਪੂਰੇ ਹੋ ਜਾਣਗੇ। ਕੱਲ੍ਹ ਨੂੰ ਪਾ ਦੀ।
ਛੇਵੇਂ ਦਿਨ, ਸੱਤਵੇਂ ਦਿਨ, ਛੇਵੇਂ ਦਿਨ, ਸੱਤਵੇਂ ਦਿਨ।
ਤੇ ਆ ਸਰਕਾਰੀ ਸਕੂਲ ਕੁੜੀਆਂ ਦੇ ਵਾਸਤੇ ਬਣ ਗਿਆ। ਚਲੋ, ਕੋਈ ਤਾਂ ਕੰਮ ਵਧੀਆ ਹੋਇਆ ਪਿੰਡ 'ਚ। ਹਾਂ ਤਾਂ ਜੀ, ਹੁਣ ਆਪਣੀਆਂ ਧਾਰਾਂ ਧੂਰਾਂ ਚੋ ਲੀਆਂ ਤੇ ਦੁੱਧ ਵੀ ਪਾਤਾ ਡੈਰੀ 'ਚ। ਤੇ ਆਪਾਂ ਹੁਣ ਇੱਕ ਨਵੇਂ ਬੰਦੇ ਨੂੰ ਮਿਲਾਉਣ ਜਾਵਾਂਗੇ ਤੁਹਾਨੂੰ। ਤੇ ਉਹ ਹਜੇ ਮਾੜਾ ਜਿਹਾ ਸੰਗਦਾ ਕੈਮਰੇ ਦੇ ਮੂਹਰੇ ਆਉਣ ਤੋਂ। ਆਪਣਾ ਪੱਕਾ ਮੁਲਾਜ਼ਮਦਾਰ ਹੈ, ਇਹਦਾ ਨਾਮ ਮਲਕ ਬਚੱਤਰ ਸਿੰਘ ਹੈ।
ਤੇ ਇਹਦਾ ਨਾਮ ਬਚੱਤਰ
ਤੇ ਇਹ ਆਪਣੇ ਜਿੱਥੇ ਜਾਂਦੇ ਇਹਨੂੰ ਨਾਲ ਲੈ ਕੇ ਜਾਂਦੇ ਆ। ਇਹਨੂੰ ਹੁਣ ਭੱਲੇ ਭਲੌਰੀਆਂ ਤੇ ਗੋਲਗੱਪੇ ਨਾਲ ਡਕਾਇਆ ਹੋਇਆ ਤੇ ਦੋ ਮੋਟੇ ਮੋਟੇ ਪੈਗ ਲੱਗੇ ਹੋਏ ਨੇ। ਤੇ ਇਹ ਆ ਇਹਦਾ ਭਾਣਜਾ, ਇਹਦੇ ਵੀ ਪੂਰੇ ਪੈਗ ਲੱਗੇ ਹੋਏ ਨੇ। ਤੇ ਹਾਂ ਭਾਈ, ਹੁਣ ਤੂੰ ਦੱਸ, ਕੀ ਰਿਸ਼ਤੇਦਾਰੀ ਪੈਂਦੀ ਹੈ ਤੇਰੀ?
ਸਾਡੇ ਇੱਕ ਥਾਵੇਂ ਨਾਨਕੇ ਨੇ ਜੀ।
ਅੱਛਾ।
ਖੇੜੀ ਦੇ ਵਿੱਚ। ਜਿਹੜੀ ਮੇਰੀ ਬੀਬੀ ਸੀ, ਇਹਦੀ ਬੀਬੀ ਦੀ ਉਹ ਭੂਆ ਲੱਗਦੀ।
ਹਾਂ। ਅੱਛਾ।
ਉਹਦੇ ਮੁਤਾਬਕ ਮੈਨੂੰ ਇਹ ਮਾਮਾ ਕਹਿੰਦੇ।
ਓਕੇ।
ਸਾਰਾ ਹੀ ਪਰਿਵਾਰ।
ਓਕੇ।
ਵੱਡੇ ਤੋਂ ਲੈ ਕੇ ਛੋਟਾ।
ਠੀਕ ਹੈ।
ਆਪਣਾ ਬਲੌਗ
ਇਹਦਾ ਬਾਕੀ ਮਾਮਾ ਭਾਣਜਾ ਹੋ। ਤੇ ਮਿਲਦੇ ਆ ਕੱਲ੍ਹ ਨੂੰ ਤੁਹਾਨੂੰ ਨਵੇਂ ਫਰੈਸ਼ ਵਲੌਗ ਨਾਲ। ਤੇ ਇਹ ਵਲੌਗ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਇਹ ਆਪਣਾ ਪੇਜ ਜੇ ਕਿਸੇ ਨੂੰ ਵਧੀਆ ਲੱਗੇ ਤੇ ਕਮੈਂਟਾਂ ਵਿੱਚ ਦੱਸ ਦਿਆ ਕਰੋ ਕਿਸ ਚੀਜ਼ ਦੀਆਂ ਵੀਡੀਓ ਚਾਹੀਦੀਆਂ ਨੇ ਤੁਹਾਨੂੰ, ਫਿਰ ਆਪਾਂ ਉਸ ਚੀਜ਼ ਤੇ ਬਣਾਇਆ ਕਰਾਂਗੇ ਵੀਡੀਓ। ਠੀਕ।